ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਥਰਾ ਜੀ ਗੁਰੂ ਸਾਹਿਬ ਦਾ ਇੱਕ ਬਹੁਤ ਹੀ ਵਿਦਵਾਨ ਵਿਅੰਗਕਾਰ ਗੁਰਸਿੱਖ ਸੀ। ਆਓ ਇਹਦੇ ਬਾਰੇ ਵਿਚਾਰ ਕਰੀਏ। ਵਿਦਵਾਨ ਗੁਰਸਿੱਖ ਭਾਈ ਸੁਥਰੇ ਦਾ ਜੀਵਨ 1615 ਤੋਂ 1681 ਤੱਕ ਮੰਨਿਆ ਜਾਂਦਾ ਹੈ। ਇਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਨਿਗਰਾਨੀ ਵਿੱਚ ਰੱਖਿਆ ਅਤੇ ਪੜ੍ਹਾਇਆ। ਅੱਗੋਂ ਇਹ ਸਾਰੇ ਗੁਰ ਵਿਅਕਤੀਆਂ ਦੀ ਨਜ਼ਰੇ ਕਰਮ ਰਿਹਾ। 6-7 ਸਾਲ ਤੱਕ ਦਸਵੇਂ ਗੁਰੂ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਵੀ ਇਹ ਪੰਥਕ ਸੇਵਾ ਕਰਦਾ ਰਿਹਾ। ਸੁਥਰੇ ਸ਼ਾਹ ਨੇ ਹਾਸ ਵਿਅੰਗ ਰਾਹੀਂ ਧਰਮ ਦਾ ਵਿਖਾਵਾ ਕਰਨ ਵਾਲੇ ਲੋਕਾਂ ਦੀ ਬਹੁਤ ਵਾਰੀ ਖੁੰਬ ਠੱਪੀ ਸੀ। ਭਾਵੇਂ ਸਿੱਖ ਤੇ ਭਾਵੇਂ ਗੈਰ ਸਿੱਖ ਹੋਵੇ, ਉਚਿਤ ਸਮਾਂ ਜਾਣ ਕੇ ਇਹ ਭਾਈ ਮਨੁੱਖ ਦੇ ਅੰਦਰਲੇ ਸੱਚ ਨੂੰ ਸਾਰਿਆਂ ਦੇ ਸਾਹਮਣੇ ਬੇਪਰਦ ਕਰਨ ਦੀ ਜੁਗਤ ਅਤੇ ਦਲੇਰੀ ਰੱਖਦਾ ਸੀ। ਇਸ ਨੇ ਕੁਝ ਕੁ ਵਿਅੰਗਮਈ ਕਵਿਤਾਵਾਂ ਵੀ ਲਿਖੀਆਂ ਸਨ। ਖੁਸ਼ੀ ਗਮੀ ਦੇ ਹਰ ਮੌਕੇ ਸੁਥਰਾ ਅਡੋਲ ਸ਼ਾਂਤ ਚਿੱਤ ਰਹਿੰਦਾ ਸੀ। ਇਹ ਲੋਕ ਅਖਾਣ ਤਾਂ ਹਰ ਬੱਚੇ ਬੁੱਢੇ ਦੀ ਜ਼ਬਾਨ 'ਤੇ ਚੜ੍ਹਿਆ ਹੋਇਆ ਸੀ ਕਿ ਜੋ ਸੁਥਰੇ ਦਾ ਆਪਣੇ ਆਪ ਬਾਰੇ ਲਿਖਿਆ ਹੋਇਆ ਸੀ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹ ਉਹਦੇ ਨਾਲ ਜੁੜਿਆ ਹੋਇਆ ਮੁਹਾਵਰਾ ਬਣ ਗਿਆ। ਆਪਣੇ ਤਿੱਖੇ ਵਿਅੰਗ ਬੋਲਾਂ ਅਤੇ ਕੰਮਾਂ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਭਾਈ ਸੁਥਰਾ ਨਾਰਾਜ਼ ਵੀ ਕਰ ਲੈਂਦਾ ਸੀ, ਪਰ ਅਜਿਹੀ ਕੋਈ ਲਿਖਤ ਨਹੀਂ ਮਿਲਦੀ ਜਿਸ ਤੋਂ ਪਤਾ ਲੱਗੇ ਕਿ ਕਦੀ ਗੁਰੂ ਸਾਹਿਬ ਵੀ ਇਸ 'ਤੇ ਨਾਰਾਜ਼ ਹੋਏ ਹੋਣ। ਪੰਜ ਗੁਰੂ ਸਾਹਿਬਾਨਾਂ ਦੇ ਸਮੇਂ ਆਪਣੇ ਢੰਗ ਨਾਲ ਇਹ ਲਿਖਦਾ ਰਿਹਾ ਤੇ ਬੋਲਦਾ ਰਿਹਾ। ਗੁਰੂ ਸਾਹਿਬ ਨੇ ਇਸ ਨੂੰ ਕਦੀ ਨਹੀਂ ਰੋਕਿਆ। ਜਦੋਂ ਗੁਰਦੁਆਰਿਆਂ ਵਿਚਲੇ ਅੱਜ ਦੇ ਵਰਤਾਰੇ ਨੂੰ ਵੇਖਿਆ ਜਾਵੇ ਤਾਂ ਇਉਂ ਮਹਿਸੂਸ ਹੁੰਦਾ ਹੈ ਕਿ ਗੁਰਦੁਆਰੇ ਵਿੱਚ ਹੱਸਣਾ ਮਨ੍ਹਾ ਹੈ ਦਾ ਹੁਕਮ ਸਖਤੀ ਨਾਲ ਲਾਗੂ ਕਰ ਦਿੱਤਾ ਗਿਆ ਹੈ। ਠੀਕ ਹੈ ਕਿ ਕਥਾ ਕੀਰਤਨ ਵਕਤ ਚੁੱਪ ਦਾ ਦਾਨ ਜ਼ਰੂਰੀ ਹੈ, ਪਰ ਕਦੀ ਹਾਸੇ ਦਾ ਦਾਨ ਵੀ ਗੁਰਦੁਆਰੇ ਵਿੱਚੋਂ ਮਿਲਣਾ ਚਾਹੀਦਾ ਹੈ। ਅੱਗੇ ਜਾ ਕੇ ਅਸੀਂ ਵੇਖਾਂਗੇ ਕਿ ਗੁਰੂ ਸਾਹਿਬ ਨੇ ਗੁਰਬਾਣੀ ਰਾਹੀਂ ਕਮਾਲ ਦੇ ਵਿਅੰਗ ਕੀਤੇ ਹਨ। ਛੱਡਿਆ ਸੀ ਗਾਂ ਥੱਲੇ, ਜਾ ਬੈਠਿਆ ਸਾਨ੍ਹ ਥੱਲੇ, ਬੈਲ ਕੋ ਨੇਤਰਾ ਪਾਏ ਦੁਹਾਵੈ, ਗਊ ਚਰ ਸਿੰਘ ਪਾਛੈ ਪਾਵੈ। 198 ਪੰਨੇ 'ਤੇ ਗੁਰੂ ਅਰਜਨ ਸਾਹਿਬ ਦਾ ਲਿਖਿਆ ਹੋਇਆ। ਅੱਜ ਤਾਂ ਅਸੀਂ ਆਪਣੀ ਬੋਲ ਚਾਲ ਦੇ ਵਿੱਚ ਕਹਿ ਦਿੰਦੇ ਹਾਂ ਕਿ ਛੱਡਿਆ ਸੀ ਗਾਂ ਥੱਲੇ, ਜਾ ਵੜਿਆ ਸਾਨ੍ਹ ਥੱਲੇ, ਪਰ ਗੁਰੂ ਅਰਜਨ ਸਾਹਿਬ ਨੇ ਕੀ ਲਿਖਿਆ ਹੋਇਆ? ਬੈਲ ਕੋ ਨੇਤਰਾ ਪਾਏ ਦੁਹਾਵੈ। ਭਾਵ ਕਿ ਕਿੱਡਾ ਮੂਰਖ ਬੰਦਾ ਕੋਈ ਤੇ ਬੈਲ ਦੇ ਥੱਲੇ ਉਹਨੂੰ ਨਿਆਣਾ ਪਾ ਕੇ ਦੁੱਧ ਚੋਣਾ ਚਾਹੁੰਦਾ।
ਗਊ ਚੜ੍ਹ ਸਿੰਘ ਪਾਛੈ ਪਾਵੈ। ਗਊ ਤੇ ਸਵਾਰ ਹੋ ਕੇ ਉਹ ਸ਼ੇਰ ਦਾ ਸ਼ਿਕਾਰ ਕਰਨ ਚੱਲਿਆ। ਮੂਰਖਾ, ਕਦੇ ਗਊ ਤੇ ਸਵਾਰੀ ਕਰਕੇ ਸ਼ੇਰ ਦਾ ਸ਼ਿਕਾਰ ਹੋ ਸਕਦਾ? ਇਹ ਗੁਰੂ ਸਾਹਿਬ ਨੇ ਵੀ ਇਹੋ ਜਿਹੇ ਕਰਾਰੇ ਵਿਅੰਗ ਕੀਤੇ ਹੋਏ ਨੇ, ਗੁਰਬਾਣੀ 'ਚ ਬਹੁਤ ਨੇ। ਇਹ ਵੱਖਰੀ ਗੱਲ ਹੈ ਅਸੀਂ ਸੁਣੇ ਨਹੀਂ ਜਾਂ ਪੜ੍ਹੇ ਨਹੀਂ ਜਾਂ ਫਿਰ ਸਾਡੇ ਸਮਝ ਹੀ ਨਹੀਂ ਆਏ। ਕੀਰਤਨੀਆਂ ਨੇ, ਕਥਾਵਾਚਕਾਂ ਨੇ ਇਹਨਾਂ ਸ਼ਬਦਾਂ ਨੂੰ ਸਾਹਮਣੇ ਆਉਣ ਹੀ ਨਹੀਂ ਦਿੱਤਾ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਕਟਾਕਸ਼ ਪੜ੍ਹੇ ਅਤੇ ਸੁਣੇ ਜਾ ਸਕਦੇ ਹਨ। ਗੁਰੂ ਸਾਹਿਬ ਦੇ ਜੀਵਨ ਇਤਿਹਾਸ ਵਿੱਚੋਂ ਬਹੁਤ ਸਾਰਾ ਵਿਅੰਗਾਤਮਕ ਖਜ਼ਾਨਾ ਪੜ੍ਹਨ ਨੂੰ ਮਿਲ ਜਾਂਦਾ ਹੈ। ਇਹਨਾਂ ਵਿਦਵਾਨ ਸਿੱਖਾਂ ਨੂੰ ਸੁਥਰੇ ਸ਼ਾਹੀ ਨਾਮ ਅਧੀਨ ਮੰਜੀਦਾਰ ਜਾਂ ਪ੍ਰਚਾਰਕ ਵੀ ਥਾਪਿਆ ਗਿਆ ਸੀ। ਮਿਸਲਾਂ ਦੇ ਔਖੇ ਸਮੇਂ ਇਹਨਾਂ ਵਿੱਚੋਂ ਬਹੁਤੇ ਵਾਪਸ ਆਪਣੇ ਪਿਤਰੀ ਧਰਮ ਵਿੱਚ ਜਾ ਰਲੇ ਸੀ। ਅੱਜ ਵੀ ਸਖਤ ਲੋੜ ਹੈ ਕਿ ਬੇਲੋੜੀ ਗੰਭੀਰਤਾ ਨੂੰ ਛੱਡ ਕੇ ਹਲਕੇ ਫੁਲਕੇ ਤਰੀਕੇ ਗੁਰਮਤਿ ਬਾਰੇ ਆਮ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ। ਇੱਕ ਦਿਨ ਦੀਵਾਨ ਸਜਿਆ ਹੋਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਉਪਦੇਸ਼ ਕਰ ਰਹੇ ਸਨ। ਸੰਗਤਾਂ ਦਾ ਵੱਡਾ ਇਕੱਠ ਸੀ। ਦੂਰੋਂ ਨੇੜਿਓਂ ਆਏ ਮਾਈ ਭਾਈ ਯਥਾ ਸ਼ਕਤ ਦਸਵੰਧ ਦੀ ਮਾਇਆ ਅਤੇ ਰਸਦ ਗੁਰੂ ਸਾਹਿਬ ਅੱਗੇ ਅਰਪਣ ਕਰ ਰਹੇ ਸੀ। ਸੁਥਰਾ ਜੀ ਆਏ, ਭੇਟਾ ਕੀਤੀ ਮਾਇਆ ਵਿੱਚੋਂ ਦੋ ਪੈਸੇ ਚੁੱਕ ਲਏ। ਆਲੇ ਦੁਆਲੇ ਸਾਰਿਆਂ ਵੱਲ ਵੇਖਿਆ, ਦੋ ਪੈਸੇ ਸਭ ਨੂੰ ਵਿਖਾਏ ਤੇ ਜੇਬ ਵਿੱਚ ਪਾ ਕੇ ਤੇਜ਼ ਕਦਮੀ ਦੀਵਾਨ ਵਿੱਚੋਂ ਬਾਹਰ ਚਲਾ ਗਿਆ। ਜਿਨ੍ਹਾਂ ਦੀ ਨਿਗਾਹ ਆਉਣ ਜਾਣ ਵਾਲਿਆਂ ਤੇ ਟਿਕੀ ਹੋਈ ਹੁੰਦੀ ਹੈ, ਕਿਵੇਂ ਮੱਥਾ ਟੇਕਿਆ, ਕਿੰਨੇ ਪੈਸੇ ਰੱਖੇ, ਕਿਹੋ ਜਿਹੇ ਇਹਨੇ ਵਸਤਰ ਪਹਿਨੇ ਹੋਏ ਸਨ, ਅਜਿਹੀ ਫਿਤਰਤ ਵਾਲਿਆਂ ਉਪਦੇਸ਼ ਤਾਂ ਸੁਣਨਾ ਨਹੀਂ ਹੁੰਦਾ, ਬਸ ਹਲਕੇ ਜਿਹੇ ਪੱਧਰ ਦਾ ਮਨੋਰੰਜਨ ਕਰਨਾ ਹੁੰਦਾ ਹੈ। ਦੀਵਾਨ ਦੀ ਸਮਾਪਤੀ ਹੋਈ। ਕਈ ਸਾਰੇ ਸਿੱਖ ਗੁਰੂ ਕੋਲ ਜਾ ਕੇ ਦੱਸਣ ਲੱਗੇ, ਮਹਾਰਾਜ, ਬਹੁਤ ਲੰਮੇ ਅਰਸੇ ਤੋਂ ਭਾਈ ਸੁਥਰਾ ਸ਼ਰਾਰਤਾਂ ਹੀ ਸ਼ਰਾਰਤਾਂ ਕਰਦਾ ਆ ਰਿਹਾ ਹੈ। ਤੁਸੀਂ ਇਸ ਨੂੰ ਬਹੁਤਾ ਹੀ ਲਾਡਲਾ ਰੱਖਿਆ ਹੋਇਆ ਹੈ। ਪਹਿਲਾਂ ਜੋ ਹੋਇਆ ਸੋ ਹੋਇਆ, ਪਰ ਅੱਜ ਤਾਂ ਇਸ ਨੇ ਹੱਦ ਹੀ ਮੁਕਾ ਦਿੱਤੀ। ਤੁਸੀਂ ਤਾਂ ਆਪਣੇ ਧਿਆਨ ਵਿੱਚ ਮਗਨ ਬੈਠੇ ਸੀ, ਅਸੀਂ ਚੰਗੀ ਤਰ੍ਹਾਂ ਇਸ ਨੂੰ ਨੇੜਿਓਂ ਵੇਖਿਆ ਹੈ। ਸੰਗਤਾਂ ਵੱਲੋਂ ਅਰਪਣ ਕੀਤੀ ਮਾਇਆ ਵਿੱਚੋਂ ਪੈਸੇ ਚੁੱਕ ਕੇ ਉਸਨੇ ਆਪਣੀ ਜੇਬ ਵਿੱਚ ਪਾ ਲਏ, ਤੇਜ਼ ਕਦਮਾਂ ਨਾਲ ਬਾਹਰ ਚਲਾ ਗਿਆ। ਹਜ਼ੂਰ, ਸਮਝਾਓ ਉਸ ਨੂੰ, ਇਹ ਕੋਈ ਸੋਭਨੀਕ ਕੰਮ ਨਹੀਂ ਹੈ। ਸਤਿਗੁਰੂ ਬੋਲੇ, ਭਾਈ ਸਿੱਖੋ, ਜਦੋਂ ਸੁਥਰਾ ਮਿਲੇ ਮੇਰੇ ਕੋਲ ਉਸ ਨੂੰ ਲੈ ਆਉਣਾ, ਸਾਰੀ ਗੱਲਬਾਤ ਉਸ ਨੂੰ ਪੁੱਛ ਲਵਾਂਗੇ। ਕੁਝ ਦਿਨਾਂ ਤੋਂ ਬਾਅਦ ਜਦੋਂ ਭਾਈ ਸੁਥਰਾ ਫਿਰ ਨਜ਼ਰ ਆਇਆ ਤਾਂ ਚਾਰ ਪੰਜ ਬੰਦਿਆਂ ਨੇ ਘੇਰ ਲਿਆ, ਲੱਗੇ ਸਵਾਲ ਜਵਾਬ ਕਰਨ।
ਤੋਰ ਲਿਆਏ ਗੁਰੂ ਤੇਗ ਬਹਾਦਰ ਸਾਹਿਬ ਵੱਲ। ਦੁਬਾਰਾ ਫਿਰ ਉਹੀ ਸ਼ਿਕਾਇਤ ਉਹਨਾਂ ਨੇ ਦੁਹਰਾਈ। ਗੁਰੂ ਜੀ ਨੇ ਪਿਆਰ ਨਾਲ ਸੁਥਰਾ ਸ਼ਾਹ ਨੂੰ ਪੁੱਛਿਆ, ਭਾਈ ਜੀ, ਕੀ ਮਾਜਰਾ ਹੈ? ਕੀ ਕਹਿੰਦੇ ਨੇ ਇਹ ਸਾਰੇ? ਸੁਥਰਾ ਨਿਮਰਤਾ ਨਾਲ ਦੱਸਣ ਲੱਗਾ, ਪਾਤਸ਼ਾਹ, ਸੰਗਤਾਂ ਵੱਲੋਂ ਅਰਪਣ ਕੀਤੀ ਮਾਇਆ ਵਿੱਚੋਂ ਮੈਂ ਕੇਵਲ 2 ਪੈਸੇ ਚੁੱਕੇ ਸਨ। ਚੋਰੀ ਨਹੀਂ ਕੀਤੀ, ਸਾਰਿਆਂ ਦੇ ਸਾਹਮਣੇ ਚੁੱਕੇ ਸਨ। ਵੱਡੀ ਰਕਮ ਵੀ ਨਹੀਂ ਚੁੱਕੀ, ਇਹ ਤਾਂ ਸੰਕੇਤ ਮਾਤਰ 2 ਪੈਸੇ ਚੁੱਕੇ ਨੇ। ਪਰ ਮੈਂ ਇਹਨਾਂ ਭਾਈਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਸੰਗਤਾਂ ਨੇ ਰੁਪਏ ਪੈਸੇ ਅਰਪਣ ਕਰ ਦਿੱਤੇ, ਮੈਂ ਆਪਣੇ ਪਿਤਾ ਦੇ ਖਜ਼ਾਨੇ ਵਿੱਚੋਂ 2 ਪੈਸੇ ਲੈ ਲਏ। ਤੁਹਾਨੂੰ ਕਿਉਂ 4 ਦਿਨਾਂ ਤੋਂ ਢਿੱਡ ਪੀੜ ਹੋ ਰਹੀ ਹੈ? ਤੁਹਾਨੂੰ ਮੇਰੇ 2 ਪੈਸੇ ਨਜ਼ਰ ਆ ਗਏ, ਤੁਹਾਨੂੰ ਆਪਣੇ ਵਾਲੇ ਖਜ਼ਾਨੇ ਕਦੀ ਨਹੀਂ ਦਿਸੇ। ਤੁਸੀਂ ਪੈਸਾ 2 ਪੈਸੇ ਇੱਥੇ ਰੱਖ ਕੇ ਕਿੰਨੀਆਂ ਮੰਗਾਂ ਦੀ ਅਰਦਾਸ ਕਰਦੇ ਹੋ? ਸਤਿਗੁਰੂ ਜੀ ਰੋਗ ਮੁਕਤ ਕਰ ਦਿਓ, ਅੰਨ ਧਨ ਨਾਲ ਭੰਡਾਰੇ ਸਾਡੇ ਭਰ ਦਿਓ, ਪੁੱਤਰਾਂ ਦੀ ਦਾਤ ਬਖਸ਼ ਦਿਓ। ਕਦੀ ਸੋਚਿਆ ਹੈ ਅੱਜ ਤੱਕ ਕਿ 2-4 ਪੈਸਿਆਂ ਵਿੱਚ ਇਹ ਸਾਰਾ ਕੁਝ ਖਰੀਦਿਆ ਜਾ ਸਕਦਾ ਹੈ, ਜਿਹੜਾ ਕਿ 2 ਪੈਸੇ ਰੱਖ ਕੇ ਤੁਸੀਂ ਗੁਰੂ ਸਾਹਿਬ ਤੋਂ ਮੰਗ ਰਹੇ ਹੁੰਦੇ ਹੋ? ਤੁਸੀਂ ਨਹੀਂ ਜਾਣਦੇ ਗੁਰੂ ਜੀ ਤੁਹਾਡੇ ਵਾਸਤੇ ਕੀ ਕੁਝ ਕਰਨਾ ਚਾਹੁੰਦੇ ਹਨ। ਜੋ ਚੰਡਾਲ ਸਰਕਾਰੀ ਹਾਕਮ ਤੁਹਾਡਾ ਅੰਨ ਧਨ ਖੋਹ ਕੇ ਲੈ ਜਾਂਦੇ ਹਨ, ਜਿਨ੍ਹਾਂ ਦੇ ਕਾਰਨ ਅਸੀਂ ਤੁਸੀਂ ਗੁਲਾਮ ਹੋ ਚੁੱਕੇ ਹਾਂ, ਜਿਸ ਮੰਦੇ ਨਿਜ਼ਾਮ ਕਾਰਨ ਅਸੀਂ ਬੇਆਬਰੂ ਹੋ ਚੁੱਕੇ ਹਾਂ, ਜਿਨ੍ਹਾਂ ਲੋਟੂ ਪੁਜਾਰੀਆਂ ਦੀ ਬਦੌਲਤ ਅਸੀਂ ਗਿਆਨਹੀਣ ਹੋ ਕੇ ਆਪਣੇ ਘਰ ਲੁਟਾਈ ਜਾ ਰਹੇ ਹਾਂ। ਸਤਿਗੁਰੂ ਜੀ ਦੀ ਜੰਗ ਉਸ ਵਿਗੜੇ ਹੋਏ ਰਾਜ ਪ੍ਰਬੰਧ ਨਾਲ ਹੈ। ਤੁਸੀਂ ਆਉਂਦੇ ਹੋ ਨਿੱਕੀਆਂ ਨਿੱਕੀਆਂ ਗਰਜਾਂ ਲਈ ਅਰਦਾਸਾਂ ਕਰਵਾਉਂਦੇ ਹੋ, 2-2 ਪੈਸਿਆਂ ਦਾ ਹਿਸਾਬ ਮੰਗਦੇ ਹੋ। ਸ਼ਾਇਦ ਤੁਸੀਂ ਸਤਿਗੁਰੂ ਦਾ ਉਪਦੇਸ਼ ਸੁਣਿਆ ਹੀ ਨਹੀਂ। ਜਿੰਨੇ ਉੱਚੇ ਸੁੱਚੇ ਵਿਚਾਰ ਪਾਤਸ਼ਾਹ ਜੀ ਦੇ ਰਹੇ ਸਨ, ਜੇ ਤੁਸੀਂ ਉਹ ਇਕਾਗਰ ਚਿੱਤ ਸੁਣ ਲੈਂਦੇ ਤਾਂ 2 ਪੈਸਿਆਂ ਵਾਲੀ ਨਿਗੂਣੀ ਜਿਹੀ ਗੱਲ ਵੱਲ ਤੁਸੀਂ ਧਿਆਨ ਨਹੀਂ ਦੇਣਾ ਸੀ। ਮੈਨੂੰ 2 ਪੈਸਿਆਂ ਦੀ ਲੋੜ ਨਹੀਂ ਸੀ, ਨਾ ਹੀ ਇਹ ਕੋਈ ਵੱਡੀ ਰਕਮ ਸੀ। ਮੈਂ ਆਪਣੀਆਂ ਲੋੜਾਂ ਇੱਥੋਂ ਹੀ ਪੂਰੀਆਂ ਕਰਦਾ ਹਾਂ। ਧਿਆਨ ਰਹੇ, ਜਿਨ੍ਹਾਂ ਲੋਕਾਂ ਦੇ ਟੀਚੇ ਵੱਡੇ ਹੁੰਦੇ ਹਨ, ਉਹ ਨਿਗੂਣੀਆਂ ਗੱਲਾਂ ਵਿੱਚ ਸਮਾਂ ਵਿਅਰਥ ਨਹੀਂ ਗਵਾਉਂਦੇ। ਜਿਨ੍ਹਾਂ ਨੇ ਆਜ਼ਾਦੀ ਲਈ ਵੱਡੀ ਜੰਗ ਲੜਨੀ ਹੁੰਦੀ ਹੈ, ਉਹ ਮਾਮੂਲੀ ਝਗੜਿਆਂ ਵਿੱਚ ਨਹੀਂ ਉਲਝਦੇ। ਜਿਨ੍ਹਾਂ ਦਾ ਟੀਚਾ ਰਾਜ ਪ੍ਰਾਪਤੀ ਹੋਵੇ, ਉਹ ਆਪਸ ਵਿੱਚ ਕਦੀ ਨਹੀਂ ਖੈਬੜਦੇ। ਜਿਹੜੇ ਇਨਸਾਨ ਧਰਮੀ ਹੁੰਦੇ ਹਨ, ਉਹ ਮਾਮੂਲੀ ਜਿੰਨੀ ਮਾਇਆ ਕਾਰਨ ਬੇਚੈਨ ਨਹੀਂ ਹੋ ਜਾਇਆ ਕਰਦੇ। ਸਤਿਗੁਰੂ ਦੀ ਅਗਵਾਈ ਵਿੱਚ ਆਪਾਂ ਬਹੁਤ ਵੱਡੀਆਂ ਪ੍ਰਾਪਤੀਆਂ ਕਰਨੀਆਂ ਹਨ। ਉਪਦੇਸ਼ ਧਿਆਨ ਨਾਲ ਸੁਣਿਆ ਕਰੋ ਭਾਈ।
ਗੁਰੂ ਸਾਹਿਬ ਨੇ ਭਾਈ ਸੁਥਰਾ ਜੀ ਨੂੰ ਪਿਆਰ ਨਾਲ ਕੋਲੇ ਬੁਲਾਇਆ, ਥਾਪੜਾ ਦਿੱਤਾ, ਅਸੀਸਾਂ ਨਾਲ ਨਵਾਜਿਆ। ਸ਼ਿਕਾਇਤ ਕਰਨ ਵਾਲੇ ਮੁਆਫੀ ਮੰਗ ਕੇ ਨੀਵੀਆਂ ਪਾਈ ਵਾਪਸ ਚਲੇ ਗਏ। ਸਤਿਗੁਰੂ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਅਸਥਿਰ ਰਹੋ ਡੋਲੋ ਮਤ ਕਬਹੂੰ, ਗੁਰ ਕੈ ਬਚਨ ਆਧਾਰ, ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਅਸਥਿਰ ਰਹੋ ਡੋਲੋ ਮਤ ਕਬਹੂੰ, ਗੁਰ ਕੈ ਬਚਨ ਆਧਾਰ, ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਪੰਨਾ 678। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।